ਆਪਾਂ ਅੱਪੇ ਵਾਲੇ ਬੈਟਰ ਦੇ ਨਾਲ ਹੀ ਇਡਲੀ ਬਣਾਵਾਂਗੇ। ਉਹਦੇ ਲਈ ਆਪਾਂ ਇੱਕ ਕੱਪ ਲਿਆ ਜੀ ਦਹੀਂ, ਉਹਨੂੰ ਚੰਗੀ ਤਰ੍ਹਾਂ ਕਰ ਲਿਆ ਬੀਟ ਤੇ 2 ਕੱਪ ਆਪਾਂ ਛਾਣ ਕੇ ਲੈ ਲਈ ਸੂਜੀ, ਉਹਨੂੰ ਆਪਾਂ ਮਿਕਸ ਕਰਨਾ। ਤੇ ਇਹਦੇ ਲਈ ਹੋਰ ਹਲੇ ਆਪਾਂ ਨੂੰ ਲਿਕੁਇਡ ਚਾਹੀਦਾ। ਤੇ ਹੁਣ ਆਪਾਂ ਅੱਧੀ ਕਟੋਰੀ ਪਾਣੀ ਥੋੜ੍ਹਾ ਥੋੜ੍ਹਾ ਕਰਕੇ ਵਿੱਚ ਮਿਕਸ ਕਰਨਾ ਔਰ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਫਿਰ ਆਪਾਂ ਥੋੜ੍ਹੀ ਦੇਰ ਲਈ ਢੱਕ ਕੇ ਰੱਖਣਾ। ਔਰ ਦੋਸਤੋ, ਮੈਂ ਹਮੇਸ਼ਾ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਜੋ ਰੈਸਪੀਜ਼ ਹੋਣ ਉਹ ਹੈਲਦੀ ਹੋਣ ਤੇ ਈਜ਼ੀ ਹੋਣ, ਸਾਰੇ ਟਿਪਸ ਔਰ ਟ੍ਰਿਕਸ ਨਾਲ ਦੱਸਦੀ ਹੁੰਦੀ ਹਾਂ। ਇਸ ਕਰਕੇ ਮੇਰੀ ਜਿਹੜੀ ਵੀਡੀਓ ਸਾਰੀ ਧਿਆਨ ਨਾਲ ਦੇਖਿਆ ਕਰੋ ਔਰ ਕਮੈਂਟ ਜ਼ਰੂਰ ਕਰਿਆ ਕਰੋ ਕਿ ਤੁਹਾਨੂੰ ਮੇਰੀ ਜਿਹੜੀ ਰੈਸਪੀ ਹੈ ਉਹ ਕਿੱਦਾਂ ਦੀ ਲੱਗੀ। ਤੇ ਹੁਣ ਇਹਨੂੰ ਮੈਂ ਢੱਕ ਕੇ ਰੱਖ ਦਿੱਤਾ ਜੀ ਘੱਟੋ ਘੱਟ ਅੱਧਾ ਘੰਟਾ। ਔਰ ਜਦ ਤੱਕ ਇਹਨੂੰ ਅੱਧਾ ਘੰਟਾ ਢੱਕ ਕੇ ਰੱਖਿਆ ਤੇ ਆਪਾਂ ਜਿਹੜੀਆਂ ਸਬਜ਼ੀਆਂ ਸੀ ਉਹਨਾਂ ਨੂੰ ਆਪਾਂ ਫਾਈਨ ਚੌਪ ਕਰ ਲੈਣਾ ਆਪਣੀ ਮਨ ਪਸੰਦ ਅਨੁਸਾਰ। ਮੈਂ ਸ਼ਿਮਲਾ ਮਿਰਚ ਲਈ, ਗਾਜਰ ਲਈ, ਪਿਆਜ਼, ਟਮਾਟਰ, ਹਰੀ ਮਿਰਚ ਪਾ ਦਿੱਤੀ ਫਾਈਨ ਚੌਪ ਕਰਕੇ, ਧਨੀਆ ਪਾ ਦਿੱਤਾ, ਔਰੀਗੈਨੋ, ਚਿੱਲੀ ਫਲੇਕਸ ਪਾ ਦਿੱਤੇ ਔਰ ਇਹਦੇ ਨਾਲ ਬੱਚਿਆਂ ਨੂੰ ਇਹਦਾ ਟੇਸਟ ਅੱਛਾ ਲੱਗਦਾ। ਤੇ ਨਾਲ ਮੈਂ ਵਿੱਚ ਪਾ ਦਿੱਤਾ ਸਾਲਟ। ਇਹ ਸਾਰਿਆਂ ਨੂੰ ਆਪਾਂ ਚੰਗੀ ਤਰ੍ਹਾਂ ਕਰ ਦਿੱਤਾ ਮਿਕਸ। ਅਗਰ ਆਪਾਂ ਨੂੰ ਲੱਗੇ ਕਿ ਬੈਟਰ ਥੋੜ੍ਹਾ ਗਾੜ੍ਹਾ ਤੇ ਆਪਾਂ ਫਿਰ ਥੋੜ੍ਹਾ ਜਿਹਾ ਪਾਣੀ ਹੋਰ ਪਾ ਸਕਦੇ ਹਾਂ। ਇੱਦਾਂ ਦੀ ਇਹਦੀ ਕੰਸਿਸਟੈਂਸੀ ਹੋਣੀ ਚਾਹੀਦੀ ਹੈ, ਨਾ ਹੀ ਜ਼ਿਆਦਾ ਫਲੋਇੰਗ। ਹੁਣ ਆਪਾਂ ਇਨੋ ਪਾ ਕੇ ਉੱਤੇ 2-3 ਡਰੋਪਸ ਪਾਣੀ ਦੇ ਪਾਉਣੇ ਆ ਤਾਂ ਕਿ ਉਹ ਚੰਗੀ ਤਰ੍ਹਾਂ ਫੁੱਲ ਜਾਵੇ। ਤੇ ਹੁਣ ਆਪਾਂ ਇਹਨੂੰ ਹਲਕੇ ਹੱਥ ਨਾਲ ਮਿਕਸ ਕਰਨਾ। ਇਹ ਫਰੋਥੀ ਜਿਹਾ ਹੋ ਗਿਆ। ਤੇ ਹੁਣ ਆਪਾਂ ਇੱਧਰ ਪਾਣੀ ਧਰਿਆ ਹੋਇਆ ਵਾ ਜੀ ਗਰਮ ਹੋਣਾ ਸਟੀਮਰ 'ਚ। ਤੇ ਸਟੀਮਰ ਜਿਹੜਾ ਇਡਲੀ ਸਟੈਂਡ ਆ ਉਹਨੂੰ ਆਪਾਂ ਆਇਲ ਲਗਾ ਕੇ ਥੋੜ੍ਹਾ ਥੋੜ੍ਹਾ ਤੇ ਉਹਦੇ ਵਿੱਚ ਆਪਾਂ ਇਹ ਬੈਟਰ ਪਾ ਦੇਣਾ। ਆਪਣਾ ਜਿਹੜਾ ਇਹ ਸਟੈਂਡ ਆ, ਇਡਲੀ ਸਟੈਂਡ ਆ, ਇੱਕ ਕੁੱਕਰ ਵਿੱਚ ਵੀ ਸਟੈਂਡ ਰੱਖਣ ਵਾਲਾ ਆਉਂਦਾ, ਤੁਸੀਂ ਕੋਈ ਵੀ ਯੂਜ਼ ਕਰ ਸਕਦੇ ਹੋ। ਠੀਕ ਹੈ ਜੀ। ਥੋੜ੍ਹਾ ਥੋੜ੍ਹਾ ਬੈਟਰ ਪਾ ਕੇ ਹੁਣ ਆਪਾਂ ਇਹਨੂੰ ਸਟੀਮ ਕਰਨਾ ਵਾ 5 ਤੋਂ 7 ਮਿੰਟ ਤੱਕ। ਤੇ ਫਿਰ ਜਦੋਂ ਇਹ ਸਟੀਮ ਹੋ ਜਾਣਗੇ, ਫਿਰ ਉਸ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਇੱਕਦਮ ਨਹੀਂ ਕੱਢਣਾ ਹੁੰਦਾ। ਸਟੀਮ ਕਰਨ ਤੋਂ ਬਾਅਦ ਫਿਰ ਆਪਾਂ ਇਹਨੂੰ ਢੱਕਣ ਨੂੰ ਉਤਾਰ ਕੇ ਫਿਰ 2-3 ਮਿੰਟ ਬਾਅਦ ਆਪਾਂ ਸਟੈਂਡ ਨੂੰ ਵੀ ਸਾਈਡ 'ਤੇ ਰੱਖਣਾ ਹੁੰਦਾ। ਜਦੋਂ ਇਹ ਠੰਡੇ ਹੋ ਜਾਂਦੀਆਂ ਨੇ, ਫਿਰ ਉਸ ਤੋਂ ਬਾਅਦ ਇਹ ਆਰਾਮ ਨਾਲ ਦੇਖੋ ਰਿਲੀਜ਼ ਹੋ ਜਾਂਦੀਆਂ ਨੇ। ਠੀਕ ਹੈ ਜੀ। ਦੇਖੋ, ਇਹ ਬਹੁਤ ਵਧੀਆ ਔਰ ਹੈਲਦੀ ਆ। ਆਪਾਂ ਇਹਨਾਂ ਨੂੰ ਬੱਚਿਆਂ ਨੂੰ ਵੀ ਟਿਫਨ ਵਿੱਚ ਦੇ ਸਕਦੇ ਹਾਂ ਔਰ ਇਹ ਬਜ਼ੁਰਗਾਂ ਲਈ, ਚਾਹੇ ਕੋਈ ਬਿਮਾਰ ਹੋਵੇ, ਉਹਦੇ ਲਈ ਵੀ ਬਹੁਤ ਹੈਲਦੀ ਨੇ। ਵੀ ਕੋਈ ਇਹ ਫਰਾਈ ਨਹੀਂ ਕੀਤੇ, ਸਟੀਮਡ ਨੇ ਔਰ ਵੈਜਿਸ ਪਾਈਆਂ ਹੋਈਆਂ ਨੇ ਔਰ ਦਹੀਂ ਵੀ ਹੈ। ਲਓ ਜੀ, ਜ਼ਰੂਰ ਟਰਾਈ ਕਰੋ।